ਮੈਂ ਆਪਣੇ ਨੌਜਵਾਨਾਂ ਨੂੰ ਇਹ ਬੇਨਤੀ ਕਰਨਾ ਚਾਹਨਾ ਕਿ ਤੁਹਾਡੀਆਂ ਜ਼ਿੰਦਗੀਆਂ ਬਹੁਤ ਕੀਮਤੀ ਹੈ ਤੁਹਾਡੇ ਨਾਲ ਤੁਹਾਡੇ ਮਾਤਾ ਪਿਤਾ ਤੁਹਾਡੇ ਭੈਣ ਭਰਾ ਤੁਹਾਡੇ ਰਿਸ਼ਤੇ ਦਾ ਦੋਸਤ ਉਹਨਾਂ ਦੀਆਂ ਵੀ ਜ਼ਿੰਦਗੀਆਂ ਤੁਹਾਡੇ ਨਾਲ ਜੁੜੀਆਂ ਸੋ ਇਦਾਂ ਦਾ ਕੋਈ ਵੀ ਸੜਕ ਦੇ ਉੱਤੇ ਹਾਈਵੇ ਦੇ ਉੱਤੇ ਇਹੋ ਜਿਹਾ ਸਟੰਟ ਇਹੋ ਜਿਹਾ ਕਿਸੇ ਵੀ ਤਰ੍ਹਾਂ ਦਾ ਕੋਈ ਕਰਮ ਨਾ ਕਰੋ ਜਿਦੇ ਕਰਕੇ ਤੁਹਾਡੀ ਜ਼ਿੰਦਗੀ ਤਾਂ ਜਾਂਦੀ ਹੈ ਉਹਦੇ ਨਾਲ ਦੂਸਰੀਆਂ ਪਰਿਵਾਰ ਦਾ ਵੀ ਜਿਹੜਾ ਜਿਨਾ ਮਹਾਲ ਹੋਵੇ। ਅੱਗੇ ਤੋਂ ਤਾਂ ਕਿ ਜਦੋਂ ਉਹ ਦਾ ਦਿੱਤੀ ਇਹਨਾਂ ਪੰਜਾਂ ਨੌਜਵਾਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਹਜੇ ਬਹੁਤ ਤਰੱਕੀ ਕਰਨੀ ਸੀ ਜ਼ਿੰਦਗੀ ਦੀ ਸ਼ੁਰੂਆਤ ਸੀ ਪੰਜੇ ਨੌਜਵਾਨ ਹੋਏ ਅਨਵਿਆਹੇ ਕੁਆਰੇ ਲੜਕੇ ਤਾਂ ਮੈਨੂੰ ਹੁਣੇ-ਹੁਣੇ ਦੱਸਿਆ ਨੌਜਵਾਨਾਂ ਨੇ ਕਿ ਕੋਈ ਇੰਸਟਾਗ੍ਰam ਦੇ ਵਿੱਚ ਵੀ ਇਹਨਾਂ ਦਾ ਵੀਡੀਓ ਅਪਲੋਡ ਹੋਇਆ ਸੀ ਜਿਦੇ ਵਿੱਚ ਕਾਰ ਦਾ ਜਿਹੜਾ ਸਪੀਡੋਮੀਟਰ ਹੈ ਉਹ ਦੱਸਿਆ ਗਿਆ ਜੀ 120 ਦੀ 130 ਸਪੀਡ ਤੇ ਟੱਕਰ ਹੋਈ ਹੈ। ਇਹ ਲੜਕੀ ਜਿਹੜੇ ਚਲਾ ਰਹੇ ਸਨ। ਸੋ ਮੈਂ ਆਪਣੇ ਨੌਜਵਾਨਾਂ ਨੂੰ ਇਹ ਬੇਨਤੀ ਕਰਨਾ ਚਾਹਨਾ ਕਿ ਤੁਹਾਡੀਆਂ ਜ਼ਿੰਦਗੀਆਂ ਬਹੁਤ ਕੀਮਤੀ ਹੈ। ਤੁਹਾਡੇ ਨਾਲ ਤੁਹਾਡੇ ਮਾਤਾ ਪਿਤਾ, ਤੁਹਾਡੇ ਭੈਣ ਭਰਾ, ਤੁਹਾਡੇ ਰਿਸ਼ਤੇਦਾਰ, ਦੋਸਤ ਉਹਨਾਂ ਦੀਆਂ ਵੀ ਜ਼ਿੰਦਗੀਆਂ ਤੁਹਾਡੇ ਨਾਲ ਜੁੜੀਆਂ। ਸੋ ਇਦਾਂ ਦਾ ਕੋਈ ਵੀ ਸੜਕ ਦੇ ਉੱਤੇ ਹਾਈਵੇ ਦੇ ਉੱਤੇ ਇਹੋ ਜਿਹਾ ਸਟੰਡ ਇਹੋ ਜਿਹਾ ਕਿਸੇ ਵੀ ਤਰ੍ਹਾਂ ਦਾ ਕੋਈ ਕਰਮ ਨਾ ਕਰੋ ਜਿਹਦੇ ਕਰਕੇ ਤੁਹਾਡੀ ਜ਼ਿੰਦਗੀ ਤਾਂ ਜਾਂਦੀ ਹੈ ਉਹਦੇ ਨਾਲ ਦੂਸਰੀਆਂ ਪਰਿਵਾਰ ਦਾ ਵੀ ਜਿਹੜਾ ਜਿਨਾ ਮਹਾਲ ਹੋ ਜਾਂਦਾ ਹੈ। ਸੋ ਬਹੁਤ ਵਿਸ਼ੋਸ ਹੈ ਕਿਉਂਕਿ ਇਹਨਾਂ ਦਰਦਨਾਕ ਘਾਤਸਾ ਹੋਇਆ ਜਿਹਦੇ ਵਿੱਚ ਕਾਰਨ ਅੱਗ ਲੱਗਨ ਕਰਕੇ ਇਹਨਾਂ ਨੌਜਵਾਨ ਤੇ ਇਹੋ ਜਿਹੇ ਸਨ ਜਿਨ੍ਹਾਂ ਦੀਆਂ ਡੈੱਡ ਬਾਡੀਜ਼ ਹੈ ਜਿਹੜੀਆਂ ਉਹਨਾਂ ਨੂੰ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋਇਆ ਅੱਗ ਕਰਕੇ ਇਹ ਪਰਿਵਾਰ ਜਿਹੜਾ ਬੜਾ ਬਿਲਕ ਰਿਹਾ ਰੋ ਰਿਹਾ ਔਰ ਹਰ ਇੱਕ ਦੇ ਮਨ ਦੇ ਵਿੱਚ ਸਵਾਲ ਹੈ ਕਿ ਅਸੀਂ ਰੋਕ ਲੈਂਦੇ ਨਾ ਜਾਂਦੇ ਸਾਡੇ ਬੱਚੇ ਪਰ ਇਹ ਹੋਣੀ ਸੀ ਜੋ ਹੋ ਕੇ ਰਹਿਣੀ ਸੀ ਪਰ ਇਸ ਹੋਣੀ ਨੂੰ ਰੋਕਿਆ ਜਾ ਸਕਦਾ ਜਿਸ ਤਰ੍ਹਾਂ ਕੱਲ ਸਾਡੇ ਮੁੱਖ ਮੰਤਰੀ ਸਾਹਿਬ ਸੜਕ ਸੁਰੱਖਿਆ ਫੋਰਸ ਦਾ ਜਿਹੜਾ ਇੱਥੇ ਸ਼ੁਰੂਆਤ ਕਰਕੇ ਗਏ ਔਰ ਨੌਜਵਾਨਾਂ ਨੂੰ ਬੜਾ ਅੱਛਾ ਮੈਸੇਜ ਉਹਨਾਂ ਨੇ ਦਿੱਤਾ ਸੋ ਸਾਨੂੰ ਜਿਹੜਾ ਸਿਆਣਿਆਂ ਦੀ ਗੱਲ ਹਮੇਸ਼ਾ ਮੰਨਣੀ ਚਾਹੀਦੀ ਹੈ ਨੌਜਵਾਨਾਂ ਨੂੰ ਮੈਂ ਅਪੀਲ ਕਰਾਂਗਾ ਕਿ ਆਪਣੇ ਮਾਤਾ-ਪਿਤਾ ਦੇ ਕਹਿਣੇ ਦੇ ਵਿੱਚ ਰੋ। ਮਾਤਾ-ਪਿਤਾ ਹਮੇਸ਼ਾ ਚੰਗੇ ਦੇ ਲਈ ਹੀ ਆਪਣੇ ਬੱਚਿਆਂ ਨੂੰ ਸਮਝਾਉਂਦੇ ਆ। ਮਾਤਾ-ਪਿਤਾ ਦੇ ਕਹਿਣ ਦਾ ਗੁੱਸਾ ਨਾ ਕਰੋ। ਔਰ ਅਗਰ ਅਗਰ ਅਸੀਂ ਮਾਤਾ-ਪਿਤਾ ਦੇ ਕਹਿਣੇ 'ਚ ਨਾ ਰਵਾਂਗੇ ਤਾਂ ਇਹੋ ਜਿਹੇ ਜਿਹੜੇ ਹਾਦਸੇ ਆ ਇਹ ਵਾਪਰਦੇ ਰਹਿਣਗੇ। ਸੋ ਸਾਨੂੰ ਅਲਰਟ ਰਹਿਣ ਦੀ ਜ਼ਰੂਰਤ ਹੈ। ਮੈਂ ਆਪਣੇ ਵੱਲੋਂ ਆਪਣੇ ਪਾਰਟੀ ਵੱਲੋਂ ਪਰਿਵਾਰਾਂ ਦੇ ਨਾਲ ਦਿਲ ਦੀ ਗਹਿਰਾਈਆਂ ਤੋਂ ਉਹਨਾਂ ਦੇ ਨਾਲ ਅਮਰਦੀ ਕਰਦਾ। ਔਰ ਪਰਮ ਪਿਤਾ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹਨਾਂ ਪਰਿਵਾਰਾਂ ਨੂੰ ਤਾਕਤ ਬਖਸ਼ੇ ਤਾਂ ਕਿ ਇਸ ਦੁੱਖ ਦੀ ਘੜੀ ਦੇ ਵਿੱਚੋਂ ਇਹ ਪਰਿਵਾਰ ਹੈ ਜਿਹੜੇ ਉੱਬਰ ਸਕਣ